ਕਵਰ ਲੰਨਿਆ ਜਿਹੜੀ ਫਤੇਗੜ ਸਾਹਿਬ ਤੋਂ ਜਿੱਥੇ ਸਿੱਖਿਆ ਵਿਭਾਗ ਦੇ ਆਦੇਸ਼ ਦੇ ਮੁਤਾਬਿਕ ਸੰਜੀਵ ਗੋਤਮ ਨੇ ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਫਤੇਗੜ ਸਾਹਿਬ ਦੇ ਵਜੋਂ ਚਾਰ ਸੰਭਾਲਿਆ ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਫਤੇਗੜ ਸਾਹਿਬ ਜ਼ਿਲ੍ਹੇ ਦੇ ਵਿਦਿਆਰਥੀਆਂ ਸਕੂਲਾਂ ਅਤੇ ਅਧਿਆਪਕਾਂ ਦੀ ਭਲਾਈ ਦੇ ਲਈ ਉਹ ਦਿਨ ਰਾਤ ਇੱਕ ਕਰ ਦੇਣਗੇ ਉਹਨਾਂ ਨੇ ਕਿਹਾ ਕਿ ਸਕੂਲ ਅਤੇ ਵਿਦਿਆਰਥੀਆਂ ਦੀ ਬਿਹਤਰੀ ਦੇ ਲਈ ਉਹ ਕੋਈ ਕਸਰ ਨਹੀਂ ਛੱਡਣਗੇ ਮੈਂ ਸੰਜੀਵ ਕੁਮਾਰ ਗੋਤਮ ਬਤੌਰ ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਸਿੱਖਿਆ ਸਿਰਿ ਫਤੇਗੜ ਸਾਹਿਬ ਕੇ ਜੁਆਇਨ ਕੀਤਾ ਹੈ ਇਸ ਤੋਂ ਪਹਿਲਾਂ ਵੀ ਮੈਂ ਕਈ ਜ਼ਿਲ੍ਹਿਆਂ ਦੇ ਵਿੱਚ ਬਤੌਜਿਲ ਸਿਖਿਆ ਅਫਸਰ ਕੰਮ ਕਰਦਾ ਰਿਹਾ ਹਾਂ ਹੂ ਰੀਸੈਂਟਲੀ ਰੋਪੜ ਤੋਂ ਮੇਰੀ ਬਦਲੀ ਜਿਹੜੀ ਹੈ ਇਸ ਪਾਵਨ ਧਰਤੀ ਤੇ ਹੋਈ ਹੈ ਸੋ ਮੈਨੂੰ ਇਸ ਜਗ੍ਹਾ ਦੇ ਉੱਪਰ ਆਉਣ ਦਾ ਸੁਭਾਗ ਪ੍ਰਾਪਤ ਹੋਇਆ ਹੈ ਤੇ ਮੈਂ ਆਪਣੇ ਬੋਲوں ਪੂਰਾ ਲਗਨ ਔਰ ਮਿਹਨਤ ਦੇ ਨਾਲ ਇਸ ਜ਼ਿਲ੍ਹੇ ਦੇ ਵਿੱਚ ਵੀ ਜਿਵੇਂ ਬਾਕੀ ਜ਼ਿਲ੍ਹਿਆਂ 'ਚ ਕੰਮ ਕਰਦਾ ਰਿਹਾ ਹਾਂ ਇੱਥੇ ਵੀ ਕੰਮ ਕਰਾਂਗਾ ਔਰ ਯਤਨ ਕਰਾਂਗਾ ਕਿ ਆਪਣਾ ਜ਼ਿਲ੍ਹਾ ਜਿਹੜਾ ਹੈ ਉਹ ਸਾਰੇ ਜ਼ਿਲ੍ਹਿਆਂ ਨੂੰ ਜਿਹੜਾ ਹੈ ਉਹ ਲੀਡ ਕਰਕੇ ਜਾਵੇ ਆਪਣੇ ਸਮੂਹ ਸਟਾਫ ਦੇ ਨਾਲ ਮੇਰੀ ਇੰਟਰੋਡਕਸ਼ਨ ਹੋ ਚੁੱਕੀ ਹੈ ਮੈਂ ਦੇਖਿਆ ਹੈ ਕਿ ਸਾਡੇ ਕੋਲ ਜਨਰਲ ਸਟਾਫ ਜਿਹੜਾ ਹੈ ਉਸ ਦੀ ਥੋੜੀ ਕਮੀ ਚੱਲ ਰਹੀ ਹੈ ਬਾਕੀ ਸਰਬ ਸਿੱਖਿਆ ਅਭਿਆਨ ਦਾ ਸਟਾਫ ਸਾਡੇ ਕੋਲ ਕਾਫੀ ਹੈ ਸੋ ਇਹਨਾਂ ਸਾਰੇ ਦੇ ਨਾਲ ਅਸੀਂ ਜਮੇ ਹੋਏਗਾ ਆਪਣੇ ਜ਼ਿਲ੍ਹੇ ਨੂੰ ਵਧੀਆ ਟੰਗਣਾ ਚਲਾਵਾਂਗੇ ਡਿਪਟੀ ਡੀਓ ਮੈਡਮ ਮੇਰੇ ਕੋਲ ਬੈਠੇ ਹੈ ਇਹ ਇਹਨਾਂ ਵੱਲੋਂ ਵੀ ਮੈਨੂੰ ਪਤਾ ਲੱਗਿਆ ਕਿ ਬਹੁਤ ਲਗਨ ਔਰ ਮਿਹਨਤ ਦੇ ਨਾਲ ਇਹ ਆਪਣਾ ਜ਼ਿਲ੍ਹਾ ਜਿਹੜਾ ਚਲਾ ਰਹੇ ਹੈ ਸੋ ਇਹਨਾਂ ਦੇ ਸਹਿਯੋਗ ਔਰ ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਸੁਸ਼ੀਲ ਜੀ ਜੋ ਕਿ ਆਲਰੇਡੀ ਇਹਨਾਂ ਦੋਨਾਂ ਉਹਦਿਆਂ ਦੇ ਉੱਪਰ ਪਹਿਲਾਂ ਕੰਮ ਕਰ ਚੁੱਕੇ ਆ ਇਸ ਵੇਲੇ ਜਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਦਾ ਕੰਮ ਕਰ ਰਿਹਾ ਸੋ ਇਹ ਵੀ ਬਹੁਤ ਮਿਹਨਤ ਦੇ ਨਾਲ ਇਸ ਜ਼ਿਲ੍ਹੇ ਨੂੰ ਲੀਡ ਕਰ ਰਿਹਾ ਸੋ ਇਹਨਾਂ ਦੇ ਤਾਲਮਿਲ ਦੇ ਨਾਲ ਅਸੀਂ ਇਸ ਜ਼ਿਲ੍ਹੇ ਨੂੰ ਉਂ ਬੁਲੰਦੀਆਂ ਤੇ ਲੈ ਕੇ ਜਾਵਾਂਗਾ ਪੂਰਾ ਯਤਨ ਕਰਾਂਗੇ ਥੈਂਕ ਯੂ ਇਹ ਆ ਪੰਜਾਬੀ ਟੀਵੀ ਲਈ ਫਤੇਗੜ ਤੋਂ ਸਾਇ ਮੜਕਣ ਦੀ ਖਾਸ ਰਿਪੋਰਟ ਖਬਰ ਲੈਣੇ ਆਂ ਸ਼੍ਰੀ ਫਤੇਗੜ ਸਾਹਿਬ ਤੋਂ ਜਿੱਥੇ ਸਿੱਖਿਆ ਭਾਗ ਦੇ ਆਦੇਸ਼ ਦੇ ਮੁਤਾਬਿਕ ਸੰਜੀਵ ਗੋਤਮ ਨੇ ਜਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਫਤੇਗੜ ਸਾਹਿਬ ਦੇ ਵਜੋਂ ਚਾਰ ਸੰਭਾਲਿਆ ਹੈ ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਫਤੇਗੜ ਸਾਹਿਬ ਜਿਹਦੇ ਦੇ ਵਿਦਿਆਰਥੀਆਂ ਸਕੂਲਾਂ ਅਤੇ ਅਧਿਆਪਕਾਂ ਦੀ ਭਲਾਈ ਦੇ ਲਈ ਉਹ ਦਿਨ ਰਾਤ ਇੱਕ ਕਰ ਦੇਣਗੇ ਉਹਨਾਂ ਨੇ ਕਿਹਾ ਕਿ ਸਕੂਲ ਅਤੇ ਵਿਦਿਆਰਥੀਆਂ ਦੀ ਬਿਹਤਰੀ ਦੇ ਲਈ ਉਹ ਕੋਈ ਕਸਰ ਨਹੀਂ ਛੱਡੀ ਰਣਗੇ ਮੈਂ ਸੰਜੀਵ ਕੁਮਾਰ ਗੋਤਮ ਬਤੌਲ ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਸਿੱਖਿਆ ਸ਼੍ਰੀ ਫਤੇਗੜ ਸਾਹਿਬ ਕੇ ਜੁਆਇਨ ਕੀਤਾ ਹੈ ਇਸ ਤੋਂ ਪਹਿਲਾਂ ਵੀ ਮੈਂ ਕਈ ਜ਼ਿਲ੍ਹਿਆਂ ਦੇ ਵਿੱਚ ਬਤੌਲ ਜ਼ਿਲ੍ਹਾ ਸਿੱਖਿਆ ਅਫਸਰ ਕੰਮ ਕਰਦਾ ਰਿਹਾ ਹੂੰ ਰੀਸੈਂਟਲੀ ਰੋਪੜ ਤੋਂ ਮੇਰੀ ਬਦਲੀ ਜਿਹੜੀ ਹੈ ਇਸ ਪਾਵਨ ਤਰਤੀ ਦੇ ਤਹਿ ਹੋਈ ਹੈ ਸੋ ਮੈਨੂੰ ਇਸ ਜਗ੍ਹਾ ਦੇ ਉੱਪਰ ਆਨ ਦਾ ਸੁਭਾਗ ਪ੍ਰਾਪਤ ਹੋਇਆ ਹੈ ਤੇ ਮੈਂ ਆਪਣੇ ਬੋਲوں ਪੂਰਾ ਲਗਨ ਔਰ ਮਿਹਨਤ ਦੇ ਨਾਲ ਇਸ ਜ਼ਿਲ੍ਹੇ ਦੇ ਵਿੱਚ ਵੀ ਜਿਵੇਂ ਬਾਕੀ ਜ਼ਿਲ੍ਹਿਆਂ 'ਚ ਕੰਮ ਕਰਦੇ ਰਹਾਂ ਇੱਥੇ ਵੀ ਕੰਮ ਕਰਾਂਗਾ ਔਰ ਯਤਨ ਕਰਾਂਗਾ ਕਿ ਆਪਣਾ ਜ਼ਿਲ੍ਹਾ ਜਿਹੜਾ ਹੈ ਉਹ ਸਾਰੇ ਜ਼ਿਲ੍ਹਿਆਂ ਨੂੰ ਜਿਹੜਾ ਹੈ ਉਹ ਲੀਡ ਕਰਕੇ ਜਾਵੇ ਆਪਣੇ ਸਮੂਹ ਸਟਾਫ ਦੇ ਨਾਲ ਮੇਰੀ ਇੰਟਰੋਡਕਸ਼ਨ ਹੋ ਚੁੱਕੀ ਹੈ ਮੈਂ ਦੇਖਿਆ ਹੈ ਕਿ ਸਾਡੇ ਕੋਲ ਜਨਰਲ ਸਟਾਫ ਜਿਹੜਾ ਹੈ ਉਸ ਦੀ ਥੋੜੀ ਕਮੀ ਚੱਲ ਰਹੀ ਹੈ ਬਾਕੀ ਸਰਵ ਸਿੱਖਿਆ ਵਿਭਾਗ ਦਾ ਸਟਾਫ ਸਾਡੇ ਕੋਲ ਕਾਫੀ ਹੈ ਸੋ ਇਹਨਾਂ ਸਾਰੇ ਦੇ ਨਾਲ ਜਿਵੇਂ ਹੋਏਗਾ ਆਪਣੇ ਜ਼ਿਲ੍ਹੇ ਨੂੰ ਵਧੀਆ ਟੰਗਣਾ ਚਲਾਵਾਂਗੇ ਡਿਪਟੀ ਡੀਓ ਮੈਡਮ ਮੇਰੇ ਕੋਲ ਬੈਠੇ ਹੈ ਇਹਨਾਂ ਵੱਲੋਂ ਵੀ ਮੈਨੂੰ ਪਤਾ ਲੱਗਿਆ ਕਿ ਬਹੁਤ ਲਗਨ ਔਰ ਮਿਹਨਤ ਦੇ ਨਾਲ ਇਹ ਆਪਣਾ ਜ਼ਿਲ੍ਹਾ ਜਿਹੜਾ ਚਲਾ ਰਹੇ ਹੈ ਸੋ ਇਹਨਾਂ ਦੇ ਸਹਿਯੋਗ ਔਰ ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਸੁਸ਼ੀਲ ਜੀ ਜੋ ਕਿ ਆਲਰੇਡੀ ਇਹਨਾਂ ਦੋਨਾਂ ਉਧਿਆਂ ਦੇ ਉੱਪਰ ਪਹਿਲਾਂ ਕੰਮ ਕਰ ਚੁੱਕੇ ਹੈ ਇਸ ਵੇਲੇ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਤਾਂ ਕੰਮ ਕਰ ਰਹੇ ਹੈ ਸੋ ਇਹ ਵੀ ਬਹੁਤ ਮੇਨੋ ਦੇ ਨਾਲ ਇਸ ਜ਼ਿਲ੍ਹੇ ਨੂੰ ਲੀਡ ਕਰ ਰਿਹਾ ਹੈ ਸੋ ਇਹਨਾਂ ਦੇ ਤਾਲਮਿਲ ਦੇ ਨਾਲ ਇਸ ਜ਼ਿਲ੍ਹੇ ਨੂੰ ਉਂ ਬੁਲੰਦੀਆਂ ਤੇ ਲੈ ਕੇ ਜਾਵਾਂਗਾ ਪੂਰਾ ਯਤਨ ਕਰਾਂਗਾ ਥੈਂਕ ਯੂ ਇਹ ਆ ਪੰਜਾਬੀ ਟੀਵੀ ਲਈ ਫਤਿਹਗੜ੍ਹ ਤੋਂ ਸਾਇ ਮੜਕਾਂ ਦੀ ਖਾਸ ਰਿਪੋਰਟ